ਤਲਤਾਂ ਭਾਈ ਜੀ ਸਸਰੀਕਾਲ ਸਾਰਿਆਂ ਨੂੰ ਸਾਰੇ ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਕਰਦੇ ਆਂ ਵੀ ਭਾਈ ਅੱਜ ਗਲਾਬ ਸਿੱਧੂ ਜੀ ਭਰਾ ਸਾਡੇ ਸਾਡੇ ਵਿੱਚ ਪਹੁੰਚੇ ਨੇਗੇ ਚਲੋ ਜਿਹੜਾ ਇੱਕ ਬਵਾਬਤ ਗਾਣਾ ਬਣਿਆ ਸੀਗਾ ਉਹਦੇ ਲਈ ਆਪਾਂ ਬਾਈ ਨੇ ਸੰਪਰਕ ਕਰਿਆ ਇਹ ਕਹਿੰਦਾ ਵੀ ਬਾਈ ਮੈਥੋਂ ਜਿਵੇਂ ਵੀ ਗਲਤੀ ਦੇ ਵਿੱਚ ਗਾਇਆ ਗਿਆ ਬਾਈ ਨੇ ਗਲਤੀ ਮੰਨੀ ਉਸ ਚੀਜ਼ ਦੀ ਵੀ ਗਾਹਾਂ ਵਾਸਤੇ ਬਾਈ ਨੇ ਇਹ ਵੀ ਕਿਹਾ ਮੈਂ ਕਿਸੇ ਪ੍ਰੋਗਰਾਮ ਤੇ ਗੀਤ ਨਹੀਂ ਗਾਉਂਗਾ ਉਹ ਜਿਹੜਾ ਸਰਪੰਚਾਂ ਵਾਲਾ ਪਹਿਰਾ ਉਹ ਤੇ ਵੀ ਵੀ ਲੱਗੀ ਵੀ ਉਹ ਸਰਪੰਚਾਂ ਵਾਲਾ ਗਾਣਾ ਨਹੀਂ বাজੂਗਾ ਪੂਰਾ ਉਹ ਕੱਟਿਆ ਗਿਆ ਉੱਥੋਂ ਤੇ ਪਾਪਾ ਨੂੰ ਭਰੋਸਾ ਦਿਵਾਇਆਗਾ ਆਪਾਂ ਸਰਪੰਚਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਮੇਰੇ ਭਰਾਵਾਂ ਨੂੰ ਵੀ ਆਪਣਾ ਬੱਚਾ ਹੈਗਾ ਬਹੁਤ ਵਧੀਆ ਹੈਗਾ ਵੀ ਆਪਾਂ ਇਹਨਾਂ ਨੂੰ ਮਾਫ਼ ਕਰੀਏ ਆਪਾਂ ਮਾਫ਼ ਕਰਮ ਦੇ ਨਾਲ ਕੋਈ ਛੋਟੇ ਨਹੀਂ ਹੁੰਦੇ ਆਪਾਂ ਵੱਡੇ ਹੁੰਨੇ ਹੁੰਨੇ ਆ ਇਨਸਾਨ ਗਲਤੀਆਂ ਦਾ ਪੂਤਲਾ ਹੈਗਾ ਗਲਤੀਆਂ ਹੋ ਜਾਂਦੀਆਂ ਨੇਗੀਆਂ ਬਾਈ ਨੇ ਪਹਿਲਾਂ ਵੀ ਲਾਈਵ ਹੋ ਕੇ ਗਲਤੀ ਮੰਨੀ ਸੀਗੀ ਹੁਣ ਵੀ ਆ ਕੇ ਸਾਡੇ ਸਰਪੰਚ ਭਰਾਵਾਂ ਚ ਮੰਨੀਆਂ ਗਲਤੀ ਚਲੋ ਖੁਸ਼ਕ ਸਰਪੰਚ ਸਾਡੇ ਅਜੇ ਥੋੜੀ ਆ ਜਾਂ 20 30 ਸਰਪੰਚ ਆ ਅੱਜ ਚਲੋ ਨਹੀਂ ਆ ਸਕੇ ਕੋਸ਼ ਕਬੀਰ ਸਾਡੇ ਤੇ ਨਾਰਾਜ਼ ਵੀ ਕਰਨਗੇ ਵੀ ਸਾਨੂੰ ਨਹੀਂ ਬੁਲਾਇਆ ਗਿਆ ਮੌਕੇ ਨਾਲ ਉਹ ਹੋਇਆ ਚਲੋ ਬਾਈ ਨਾਲ ਸੱਟ ਸਫਾਈ ਹੋਈ ਹੈ ਇਹ ਕਹਿੰਦੇ ਵੀ ਅਸੀਂ ਗਾਣਾ ਇਹ ਨਹੀਂ ਦੀਜਾਂ ਤੇ ਨਾ ਲਾਵਾਂਗੇ ਇਤੋਂ ਬਾਅਦ ਕਿਸੇ ਪ੍ਰੋਗਰਾਮ ਤੇ ਗਾਣਾ ਨਹੀਂ ਲਾਉਣਗੇ ਜਿਹੜੇ ਡੀਜੇ ਵਾਲੇ ਹੈਗੇ ਜੇਕਰ ਗਾਣਾ ਨਿਕੋ ਟੱਪੇ ਨੂੰ ਲਾਉਂਦਾ ਉਹਦੇ ਬਾਰੇ ਕੀ ਮੰਗ ਪੱਤਰ ਦਿੱਤਾ ਯਾਰ ਐਡੀ ਸੀ ਨੂੰ ਉਹਦੇ ਬਾਅਦ ਤੇ ਹਾਂਜੀ ਉਹਦੇ ਤੇ ਰੱਖਾਂਗੇ ਬੈਨ ਵੀ ਜਿਹੜਾ ਕੋਈ ਬਾਈ ਪ੍ਰੋਗਰਾਮ ਇਹ ਕਰਾਉਂਦਾਗਾ ਵੀ ਡੀਜੇ ਲਾਊਗਾ ਉਹਦੇ ਤੇ ਹਾਬ ਦਾ ਕਾਨੂੰਨੀ ਕਾਰਵਾਈ ਆਪਾਂ ਮੰਗ ਪੱਤਰ ਦਿੱਤੀ ਸੀ ਸਭ ਨੂੰ ਦੇਵਾਂਗੇ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕਰ ਕਿਉਂ ਗਾਣਾ ਡਾਊਨਲੋਡ ਹੋ ਜਾਣਾ ਜੀ ਇਹ ਗਾਣਾਂ ਦਾ ਜਿਹੜਾ ਸਰਾਰਤੀ ਅੰਸਰ ਆਉਦਾ ਬਜਾਊਗਾ ਉਹ ਸਰਾਰਤੀ ਅੰਸਰ ਇਹ ਤਾਂ ਵਿਚਾਰ ਅਸੀਂ ਸਰਪੰਚ ਹੋਣ ਦੇ ਨਾਂ ਤੇ ਚਾਹੇ ਸੀ ਥੋੜਾ ਜਿਹਾ ਪ੍ਰਦਰਸ਼ਨ ਕਰਿਆ ਵੀ ਆ ਆ ਕੱਢ ਕੇ ਦੇਖ ਲੋ ਅਸੀਂ ਹਜੇ ਤੱਕ ਕੰਨ ਪੋਲੋ ਨਹੀਂ ਕਰਿਆ ਬਾਈ ਨੂੰ ਕਿਉਂਕਿ ਅਸੀਂ ਵੀ ਖੁਦ ਸੁਣਦੇ ਆਂਗੇ ਪਹਿਲਾਂ ਵੀ ਬਹੁਤ ਸਾਰੇ ਗਾਣੇ ਗਾਏ ਆ ਬਾਈ ਨੇ ਸਰਪੰਚੀ ਵਾਲਾ ਗਾਣਾ ਗਾਇਆ 40 ਲੱਖ ਚ ਪਊਗਾ ਸਾਡਾ ਰਹਿਣ ਦੇ ਟੈਗ ਸਰਪੰਚੀ ਦਾ ਬਹੁਤ ਸੋਨੇ ਗਾਣੇ ਗਾਏ ਆ ਬਾਈ ਨੇ ਕੋਈ ਗੱਲ ਨਹੀਂ ਬਾਈ ਨੇ ਗਲਤੀ ਮੰਨੀ ਆ ਬਹੁਤ ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ ਮੈਂ ਕਰਨਦੀਪ ਸਿੰਘ ਮੀਤ ਪ੍ਰਧਾਨ ਸੈਨਾ ਬਲਾਕ ਤੋਂ ਸਾਰੇ ਆਪਰਾਵਾ ਨੂੰ ਬੇਨਤੀ ਕਰਦਾ ਵੀ ਬਾਈ ਕੋਈ ਗੱਲ ਨਹੀਂ ਚਲੋ ਗਲਤੀ ਬੰਦੇ ਤੋਂ ਹੁੰਦੀ ਆ ਜਿਹੜੇ ਬੰਦੇ ਨੇ ਗਲਤੀ ਮੰ ਬਹੁਤ ਵੱਡੀ ਗੱਲ ਹੈ ਧੰਨਵਾਦ ਕਰਦੇ ਹਾਂ ਸਾਰੇ ਜੀ ਮੰਗੀ ਤੁਸੀਂ ਹੋਰ ਜਿਹੜੇ ਸਰਪੰਚਾਂ ਕੀਪਿੰਗ ਕਰਨਾ ਜਾਉਂਗੇ ਦੇਖੋ ਜੀ ਜਿਹੜਾ ਇਹ ਵਿਵਾਦ ਛੜਿਆ ਸੀ ਖੁਦ ਬਰਨਾਲੇ ਤੁਸੀਂ ਛੜਿਆ ਸੀਗਾ ਸਾਡਾ ਨਾਮ ਗਾਰ ਕਲਾਕਾਰ ਆ ਬਹੁਤ ਉੱਚੇ ਪੱਧਰ ਤੇ ਅੱਜ ਬਾਈ ਆਪ ਬਕਰ ਇਹਨੂੰ ਤਰੱਕੀਆਂ ਦੇਵੇ ਹੋਰ ਬਲੰਦੀਆਂ ਸੂਵੇ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇੱਥੇ ਵਿਵਾਦ ਛੜਿਆ ਸੀ ਇੱਥੇ ਖਤਮ ਹੋ ਜਾਏ ਕਿਉਂਕਿ ਭਰਾ ਨੂੰ ਨਾਮ ਪਰੇਸ਼ਾਨ ਕਰਿਆ ਜਾਵੇ ਗਾਹਾਂ ਵਾਸਤੇ ਇਹ ਸੋ ਸਮਝ ਕੇ ਗਉਣਗੇ ਗਲਤੀ ਇਹਨਾਂ ਨੇ ਬਈ ਨੇ ਬੰਨੀ ਆ ਦੋਸ਼ ਨਹੀਂ ਲੱਗੇ ਜੀ ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ ਮੈਂ ਵੀਡੀਓ ਚ ਵੀ ਕਿਹਾ ਸੀਗਾ ਵੀ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ ਪਿੰਡ ਦਾ ਮੋਤਬਰ ਬੰਦਾ ਹੁੰਦਾ ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ ਮੈਂ ਹੁਣ ਵੀ ਕਹਿੰਦਾ ਵੀ ਸਾਰੇ ਵੱਡੇ ਭਰਾ ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ ਸੋ ਇਹ ਵੀਰੇ ਵੱਡੇ ਭਰਾ ਜੀ ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਵੀ ਪਲਾਤੀ ਆਪਾਂ ਬਾਕੀ ਮੈਂ ਥੋੜੇ ਮਾਧਿਅਮ ਰਾਈ ਵੀ ਜਿੰਨੇ ਵੀ ਚਲੋ ਤੁ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ ਕਿਤੇ ਵੀ ਇੰਜੋਏ ਕਰਦੇ ਹੋ ਤਾਂ ਤੁਸੀਂ ਇਹ ਗਾਣਾ ਨਾਲ ਲਗਾਓ ਕੋਈ ਹੋਰ ਗਾਣਾ ਲਵਾ ਲਓ ਕੱਲ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ ਕਿਉਂਕਿ ਇੱਕ ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ ਸੋ ਆਪਣੇ ਹੋਰ ਬਥੇਰੇ ਗਾਣੇ ਆ ਲੱਖਾਂ ਗਾਣੇ ਆਉਂਦੇ ਆ ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠਿਆ ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ ਜਿੰਨੇ ਵੀ ਪੰਜਾਬ ਚ ਪੂਰੇ ਇੰਡੀਆ ਚ ਪੂਰੇ ਵਰਲਡ ਚ ਲਾ ਲਓ ਜਿੱਥੇ ਜਿੱਥੇ ਵੀ ਸਰਪੰਚਾਂ ਸਾਰੇ ਸਰਪੰਚਾਂ ਤੋਂ ਮੇਰੇ ਤਹਿ ਦਿਲ ਤੋਂ ਮਾਫੀ ਮੰਗਦਾ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪ ਦਾ ਛੋਟਾ ਭਰਾ ਸਮਝ ਕੇ ਮਾਫ ਕਰਦੇ ਹੋ ਤੁਹਾਡੇ ਚਰਨਾਂ ਦੀ ਧੂੜ ਆ ਤੁਹਾਡੇ ਬੱਚੇ ਆ ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ ਗਲਤੀਆਂ ਹੋ ਜਾਂਦੀਆਂ ਬਾਈ ਸਰ ਹੱਲ ਕੀ ਨਿਕਲਿਆ ਕੋਈ ਸਲੂਸ਼ਨ ਕੀ ਨਿਕਲਿਆ ਹੱਲ ਜੀ ਅਸੀਂ ਬੀ ਪਲਾਤੀ ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਤਵਾਰ ਬੰਦੇ ਬੈਠੇ ਆ ਬਾਈ ਹੁਣ ਦੱਸ ਦੇਣਗੇ ਬੀਪੀ ਆ ਨਾ ਜੀ ਮੈਂ ਬੀ ਪਲਾਤੀ ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀਆਂ ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਸਰ ਸਭ ਤੋਂ ਵੱਡੀ ਗੱਲ ਆ ਦੋ ਸ਼ੋਅ ਲਾਏ ਤੁਹਾਡੇ ਕੋਲ ਗਾਣਾ ਵੀ ਨਹੀਂ ਗਾਇਆ ਗਿਆ ਇਹਨੂੰ ਕਿਵੇਂ ਦੇਖਦੇ ਕਿਹੜਾ ਜੀ ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ ਦੋ ਸ਼ੋਅ ਲਾ ਕੇ ਆਏ ਤੁਸੀਂ ਫੇਰ ਵੀ ਲੋਕਾਂ ਦੀ ਮੰਗ ਸੀ ਤੁਸੀਂ ਗਾਣਾ ਨਹੀਂ ਇਹਨੂੰ ਕਿਵੇਂ ਦੇਖਦੇ ਹਾਂ ਉਹ ਤਾਂ ਬਾਈ ਇਦਾਂ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ ਹੋਰ ਦਾ ਹੋਰ ਜੀ ਅੱਜ ਮੈਂ ਤੁਸੀ ਪਤਾ ਕਰ ਲਿਓ ਜੀਰੇ ਜੀਰੇ ਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ ਉਹਦਾ ਬਾਈ ਦਾ ਵਿਆਹ ਸੀ ਗੋਪੀ ਸਰਪੰਚ ਬਰਾੜ ਦਾ ਤੇ ਉੱ ਮਾਣੂਗਾ ਮੈਂ ਕਹਾ ਬਾਈ ਵੀ ਆਪਣਾ ਭਰਾ ਗਾ ਮੌਜੂਦਾ ਸਰਪੰਚ ਆ ਤੇ ਯਾਰ ਕਾਨੂੰ ਮੈਗਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ ਤੇ ਉਹ ਸਮਝ ਗਏ ਬਾਈ ਤੇ ਕੱਲ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ ਲੋਕ ਸਮਝ ਜਾਂਦੇ ਆ ਬਾਈ ਜੇ ਤੁਸੀਂ ਪਿਆਰ ਨਾ ਕਹਿੰਦੇ ਤਾਂ ਹਰ ਇੱਕ ਬੰਦਾ ਸਮਝ ਜਾਂਦਾ ਜੇ ਤੁਸੀਂ ਆਕੜ ਨਾ ਕਹੋਗੇ ਵੀ ਯਾਰ じゃ ਮੈਂ ਨਹੀਂ ਗਾਉਂਦਾ ਤੇ ਫਿਰ ਉਹ ਆਕੜ ਨਾ ਫਿਰ ਤੁਹਾਨੂੰ ਪਤਾ ਹੀ ਆ ਆਕੜ ਦਾ ਮਸਲੇ ਵਿਗੜ ਜਾਂਦੇ ਆ ਸੋ ਸਰ ਤੁਹਾਡੇ ਕੋਲ ਲਾਈਵ ਜਾਣ ਕੇ ਇਹ ਗਾਣਾ ਗਾਇਆ ਨਹੀਂ ਜਾਊਗਾ ਨਹੀਂ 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 ਗਾਉਂਦੇ ਵੀਰੇ ਨਹੀਂ ਗਾਉਂਦੇ ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊਗਾ ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ ਹਾਂ ਹਾਂ ਅੱਜ ਮਸਲਾ ਹੱਲ ਹੋਇਆ ਹੈਗਾ ਇਹ ਉਹ ਪਿਆਰ ਸਤਕਾਰ ਦਾ ਕਹ ਰਹੇ ਆ ਪਿਆਰ ਸਤਕਾਰ ਹੀ ਆ ਜੀ ਇਹ ਸਾਰੇ ਵੱਡੇ ਭਰਾ ਆ ਗਏ ਵੱਡੇ ਭਰਾ ਬੈਠੇ ਆ ਵੱਡੇ ਭਰਾ ਪਿਓ ਵਰਗੇ ਹੁੰਦੇ ਆ ਇਹ ਪਿਆਰ ਸਤਕਾਰ ਹੀ ਆ ਜੀ ਜੇ ਪਿਆਰ ਸਤਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ ਹੈ ਹੋਰ ਵੱਧ ਜਾਣਾ ਸੀ ਸਮਝਦੇ ਹੋ ਨਾ ਤੇ ਹਾਂ ਜੀ ਜੀ ਨਹੀਂ ਨਹੀਂ ਬਹੁਤ ਸ਼ੁਕਰੀਆ ਬਾਜੀ ਤੁਹਾਡੇ ਬਰਨਾਲਾ ਤੁਸੀਂ ਕੀ ਕਹਿਣਾ ਚਾਹੋਗੇ ਸਰ ਅਭਿੰਦਰ ਅਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਇਹ ਜੀ ਬਸ ਪਿਆਰ ਨਾਲ ਰਹੋ ਸਾਰੇ ਜਣੇ ਭਾਈਚਾਰਾ ਬਣਾ ਕੇ ਰੱਖੋ ਤੇ ਛੋਟਾ ਜਿਹਾ ਪੰਜਾਬ ਆਪਣਾ ਬਹੁਤ ਹੀ ਥੋੜੇ ਜਿਹੇ ਲੋਕ ਰਹਿੰਦੇ ਆ ਆਪਾਂ ਅੱਧਾ ਪੰਜਾਬ ਆਪਣਾ ਬਾਹਰ ਚਲ ਗਿਆ ਤੇ ਕਿਸੇ ਪ੍ਰਤੀ ਬੈਰ ਵਿਰੋਧ ਨਾ ਰੱਖੋ ਬਸ ਪਿਆਰ ਨਾਲ ਰਹੋ ਸਰਬੱਤ ਦੇ ਭਲੇ ਦੀ ਅਰਦਾਸ ਕਰੋ ਗਾਣੇ ਚੱਲੀ ਜਾਂਦੇ ਸੀ ਅਸੀਂ ਫਲੋ ਚ ਚੱਲੀ ਜਾਂਦੇ ਸੀ ਜਿਵੇਂ ਮੇਰੀ ਮੂਵੀ ਚੱਲੀ ਜਾਂਦੀ ਆ ਹੋਰ ਬਹੁਤ ਕੰਮ ਹੈ ਨਾ ਉਹ ਜਿਵੇਂ ਫਲੋ ਫਲੋ ਚ ਅਸੀਂ ਗਾਣਾ ਰਿਕਾਰਡ ਕਰ ਰਹੇ ਸੀ ਉਦੋਂ ਪੰਜ ਸੱਤ ਬੰਦੇ ਬੈਠੇ ਸੀ ਮੇਰੀ ਆਦਤ ਸ਼ੁਰੂ ਤੋਂ ਰਹੀ ਆ ਜੇ ਜਦੋਂ ਮੈਂ ਕੋਈ ਗਾਣਾ ਕਰਦਾ ਮੈਂ ਆਪਦੇ ਦੋ ਚਾਰ ਸੱਜਣ ਮਿੱਤਰਾਂ ਨੂੰ ਸੁਣਾਉਣਾ ਵੀ ਬੁਵਾਦ ਦਾ ਕਾਰਨ ਤਾਂ ਨਹੀਂ ਬਣੂਗਾ ਕੁਝ ਵੀ ਜੀ ਉਹ ਮੇਰੇ ਆਲੇ-ਦਾਲੇ ਜਿਹੜੇ ਪੰਜ-ਚਾਰ ਬੰਦੇ ਬੈਠੇ ਸੀ ਨਾ ਉਹ ਮੇਰੇ ਵੱਡੇ ਭਰਾ ਸੀ ਚਿੱਟੀਆਂ ਦਾੜ੍ਹੀਆਂ ਵਾਲੇ ਸੀ ਦੋ ਜੀ ਮੈਂ ਉਹਨਾਂ ਨੂੰ ਗਾਣਾ ਸੁਣਾਇਆ ਮੈਂ ਕਿਹਾ ਯਾਰ ਬਾਈ ਮੈਨੂੰ ਆ ਗੱਲ ਸਹੀ ਨਹੀਂ ਲੱਗ ਰਹੀ ਵੀ ਯਾਰ ਇਹਦਾ ਕੋਈ ਬੁਵਾਦ ਤਾਂ ਨਹੀਂ ਬਣ ਜੂ ਗੱਲ ਉਹ ਮੈਨੂੰ ਕਹਿੰਦੇ ਨਹੀਂ ਨਹੀਂ ਯਾਰ ਇਹਦਾ ਕਾਦਾ ਬੁਵਾਦ ਬਣਨਾ ਮਤਲਬ ਉਹਨਾਂ ਨੇ ਮੈਨੂੰ ਦੋ-ਤਿੰਨ ਗਾਣੇ ਦੀ ਐਗਜ਼ਾਮਪਲਾਂ ਦਿੱਤੀਆਂ ਵੀ ਇਦਾਂ ਦਾ ਉਹ ਆਇਆ ਪੈਰਾਂ 'ਚ ਥਾਣੇਦਾਰ ਰੋਲ ਦਾ ਵੀ ਲੈ ਲੈ ਤੂੰ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ ਵੀ ਐ ਕੁਝ ਨਹੀਂ ਹੁੰਦਾ ਤੂੰ ਕਰ ਦੇ ਮੈਂ ਚਲੋ ਜੀ ਮੈਂ ਉਹ ਜਿਵੇਂ ਵੀ ਲਾ ਲਓ ਇਹ ਗਲਤੀ ਹੋਣੀ ਸੀ ਜੀ ਇਹ ਸਾਰਾ ਕੁਝ ਹੋਣਾ ਸੀ ਜਿਵੇਂ ਕਰਮਾਂ ਚ ਲਿਖਿਆ ਸੀ ਜੀ ਉਹ ਜਿਹੜੀ ਚੀਜ਼ ਲਿਖੀ ਪ੍ਰਮਾਤਮਾ ਨੇ ਕਰਮਾਂ ਚ ਉਹ ਹੋ ਕੇ ਰਹਿਣੀ ਹੈ ਨਾ ਉਹਨੂੰ ਕੋਈ ਟਾਲ ਸਕਦਾ ਤੇ ਬਾਕੀ ਮੈਂ ਫੇਰ ਵੀ ਮੈਂ ਤਾਂ ਹੁਣ ਵੀ ਮੈਂ ਦੁਬਾਰੇ ਵੀ ਕੱਲ ਨੂੰ ਵੀ ਪਰਸ ਨੂੰ ਵੀ ਮੈਂ ਇਹ ਕਹਣਾ ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਵੀਰੇ ਮਾਫ ਕਰਿਓ ਮੈਂ ਇਹ ਚੀਜ਼ਾਂ ਚ ਮੈਂ ਬਹੁਤ ਬਹੁਤ ਜ਼ਿਆਦਾ ਗਰੀਬੀ ਦੇਖ ਕੇ ਇੱਥੇ ਤੱਕ ਪਹੁੰਚਿਆ ਮੈਂ ਨਾ ਇਹ ਚੀਜ਼ਾਂ ਚ ਪੈਣਾ ਚਾਹੁੰਦਾ ਵੀਰੇ ਮੈਂ ਸਿੱਧੀ ਸਿੰਪਲ ਆਪਦੀ ਬਹੁਤ ਨਿਮਰਤਾ ਨਾਲ ਰੋਜੀ ਰੋਟੀ ਕਮਾਉਣੀ ਚਾਹੁੰਦਾ ਤੇ ਆਪਦੀ ਫੈਮਿਲੀ ਨੂੰ ਕਮਾਉਣੀ ਚਾਹੁੰਦਾ ਬਸ ਹੋਰ ਮੈਂ ਨਾ ਕਿਸੇ ਨਾਲ ਲੜਨਾ ਚਾਹੁੰਦਾ ਨਾ ਮੇਰਾ ਕਿਸੇ ਨਾਲ ਬੈਰ ਵਿਰੋਧ ਦਾ ਨਾ ਮੈਂ ਕਿਹ ਨਾ ਰੱਖਣਾ ਚਾਹੁੰਦਾ ਹਾਂ ਜੀ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਮੈਂ ਸਰਪੰਚ ਰਾਮ ਸਿੰਘ ਉਗੋਕੇ ਇੱਕ ਮਸਲਾ ਭਖਿਆ ਸੀਗਾ ਜੀ ਸਾਡੇ ਬਾਈ ਗਲਾਬ ਸਿੰਘ ਜੀ ਤੱਕ ਗੀਤ ਆਇਆ ਸੀਗਾ ਕੋਈ ਸਰਪੰਚਾਂ ਦੇ ਆਬਜੈਕਟ ਬੋਲੇਗੇ ਸੀ ਸ਼ਬਦ ਤੇ ਅਸੀਂ ਕੱਲ ਇੱਥੇ ਆਏ ਸੀ ਸਾਡੇ ਬਲਾਕ ਦੇ ਸਰਪੰਚ ਜ਼ਿਲ੍ਹੇ ਦੇ ਸਰਪੰਚ ਇਕੱਠੇ ਹੋਏ ਸੀਗੇ ਜੀ ਤੇ ਕੁਝ ਸਰਪੰਚ ਨਹੀਂ ਆ ਸਕੇ ਜੀ ਤੇ ਉਹਦਾ ਅਸੀਂ ਫਿਰ ਉਸ ਤੋਂ ਬਾਅਦ ਜਿਹੜਾ ਵੀ ਕੋਈ ਲੀਕੈਚ ਪ੍ਰੋਗਰਾਮ ਹੈ ਫਿਰ ਸੋਮਵਾਰ ਦਾ ਲੀਕ ਲੈਸੀ ਦੇ ਡੀਸੀ ਦਫ਼ਤਰ ਵੀ ਆਉਣਾ ਸੀ ਜੋ ਵੀ ਕੋਈ ਫੈਸਲਾ ਲੈਣਾ ਸਾਡੇ ਬਲਾਕ ਦੇ ਪ੍ਰਧਾਨ ਪੰਚਾਇਤ ਪ੍ਰਧਾਨ ਤੇ ਹੋਰ ਜ਼ਿਲ੍ਹੇ ਦੇ ਪ੍ਰਧਾਨ ਆ ਰਹੇ ਸੀ ਸਾਰੀ ਪੰਚਾਇਤਾਂ ਦੇ ਸਰਪੰਚ ਆ ਰਹੇ ਸੀ ਜੀ ਤੇ ਉਸ ਤੋਂ ਬਾਅਦ ਉਹ ਤੋਂ ਪਹਿਲਾਂ ਅਸੀਂ ਮੰਡੇ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਜੀ ਅਚਾਨਕੀ ਸਿੱਧੂ ਭਾਈ ਦਾ ਫੋਨ ਆਇਆ ਵੀ ਸਾਨੂੰ ਆਰਜੈਂਟੀ ਇੱਥੇ ਬੁਲਾਇਆ ਗਿਆ ਵੀ ਭਾਈ ਜੀ ਆਪਾਂ ਬੈਠ ਕੇ ਕੋਈ ਡਿਸਕਸਸ਼ਨ ਕਰਨੀ ਆ ਤੇ ਅਸੀਂ ਫਿਰ ਨਾਲ ਜਿਹੜਾ ਗਰੁੱਪ ਚ ਮੈਸੇਜ ਵੀ ਭੇਜੇ ਵੀ ਪਾਈ ਜਿਹੜੇ ਵੀ ਸਰਪੰਚ ਚ ਬੁਆਇਸ ਨੂੰ ਸੁਣਦੇ ਨੇ ਅਸੀਂ ਕਾਲ ਵੀ ਕੀਤੀ ਕਈਆਂ ਨੂੰ ਤੇ ਆਏ ਵੀ ਨੇ ਪਹੁੰਚੇ ਵੀ ਨੇ ਕਿਉਂਕਿ ਟਾਈਮ ਦੇ ਕੰਮ ਦੇ ਟਾਈਮ ਹੁਣ ਕਰਨ ਜਾਨੀ ਕਿ ਜਿਆਦਾ ਹੁਣ ਤੁਹਾਨੂੰ ਪਤਾ ਹੀ ਹੈ ਝੋਨੇ ਦਾ ਟਾਈਮ ਆ ਜੀ ਜਿਹੜੀ ਦਾ ਸਰਪੰਚ ਬਿਜ਼ੀ ਨੇ ਕੰਮ ਸੁਣ ਪਤਾ ਹਰ ਇੱਕ ਘਰ ਦੇ ਵਿੱਚ ਕੰਮ ਧੰਦੇ ਚੱਲਦੀ ਨੇ ਜੀ ਤੇ ਅਸੀਂ ਉਹ ਬਾਈ ਜੀ ਆ ਕੇ ਬੈਠੇ ਉਹਨਾਂ ਨੇ ਇਸ ਚੀਜ਼ ਦੀ ਸੌਰੀ ਫੀਲ ਕੀਤੀ ਆ ਵੀ ਗਲਤੀ ਹੋਈ ਅਭੀ ਅੱਗੇ ਤੋਂ ਜਾਨੀ ਕਿ ਕਿਸੇ ਦੇ ਵੀ ਖਿਲਾਫ ਕੋਈ ਸ਼ਬਦ ਨਹੀਂ ਬੋਲੇ ਜਾਊਗਾ ਮਸਲਾ ਹੁਣ ਸਰਪੰਚਾਂ ਦਾ ਸੀ ਸਰਪੰਚਾਂ ਦੇ ਖਿਲਾਫ ਉਹ ਗੀਤ ਦਾ ਜਾਨੀ ਕਿ ਕੋਸ਼ਿਸ਼ ਵੀ ਅਸੀਂ ਬੀ ਪਲਾਜ਼ ਕਰਿਆ ਜੀ ਕਿਸੇ ਲੈ ਪ੍ਰੋਗਰਾਮ ਦੇ ਵਿੱਚ ਜੀ ਇਸ ਤਰ੍ਹਾਂ ਦਾ ਕੋਈ ਗੀਤ ਨਹੀਂ ਗਾਇਆ ਜਾਊਗਾ ਇਹਨਾਂ ਨੇ ਆਪਣੇ ਜਿੰਨੇ ਵੀ ਚਾਹਵਾਨ ਨੇ ਜੀ ਪਸੰਦੀਦੇ ਇਹਨਾਂ ਦੇ ਜਾਨੀ ਕਿ ਇਹਨਾਂ ਨੂੰ ਫੋਲੋਅਰਿੰਗ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਪਾਈ ਜੀ ਵੀ ਇਹ ਗੀਤ ਮੇਰੇ ਸ਼ਬਦ ਕਿਸੇ ਦੇ ਜਾਨੀ ਕਿ ਮੌਤ ਦਾ ਕਾਰਨ ਜਾਂ ਕਿਸੇ ਹਾਦਸੇ ਦਾ ਕਾਰਨ ਬਣ ਜਾਣ ਵੀ ਇਹ ਕਿਸੇ ਵੀ ਤਰ੍ਹਾਂ ਦਾ ਗੀਤ ਨੂੰ ਨਾ ਗਾਇਆ ਜਾਵੇ ਸਾਡੀ ਸਭ ਸਤਿਸ਼ਟੀ ਹੋਈ ਹੈ ਅਸੀਂ ਦੇਖੋ ਜੀ ਮਾਫੀ ਮੰਗਲਣਾ ਜਾਂ ਮਾਫ ਕਰਨਾ ਕੋਈ ਬੰਦਾ ਛੋਟਾ ਵੱਡਾ ਨਹੀਂ ਹੋ ਜਾਂਦਾ ਜੀ ਹਨ ਅਸੀਂ ਚਾਹੁੰਦੇ ਸੀ ਸਾਡੇ ਸਰਪੰਚ ਜੂਨੀਅਰ ਦੀ ਈਸੀ ਵੀ ਸਾਡੇ ਵਿੱਚ ਆ ਕੇ ਬੈਠ ਕੇ ਸਾਨੂੰ ਸੈਟੀਸਫਾਈ ਕਰਨ ਉਹ ਆਏ ਨਹੀਂ ਜੀ ਉਹਨਾਂ ਨੇ ਆਪ ਕਾਲ ਕਰਕੇ ਸਾਨੂੰ ਬੁਲਾਇਆ ਅਸੀਂ ਪਹੁੰਚੇ ਸਾਡੇ ਕੋ ਸਰਪੰਚਾਇਤ ਨੇ ਨਹੀਂ ਪਹੁੰਚੇ ਅਸੀਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ ਵੀ ਕਿਤੇ ਇਦਾਂ ਨਾ ਕਹਿਣ ਪ੍ਰਧਾਨ ਜੀ ਨੇ ਵੀ ਦੱਸ ਦਿੱਤੀ ਆ ਵੀ ਸਾਨੂੰ ਬੁਲਾਇਆ ਨਹੀਂ ਜੀ ਜੇ ਕੋ ਅਸੀਂ ਮੈਸੇਜ ਕੀਤੇ ਆ ਜੀ ਇਹਨਾਂ ਨੇ ਵੀ ਸਾਨੂੰ ਵਾਦਾ ਕੀਤਾ ਵੀ ਜਦੋਂ ਵੀ ਤੁਸੀਂ ਸਾਨੂੰ ਇਕੱਠ ਕਰਕੇ ਬੁਲਾਓਗੇ ਅਸੀਂ ਉਸੇ ਟਾਈਮ ਹੀ ਤੁਹਾਨੂੰ ਆਵਾਂਗੇ ਤੁਹਾਡੇ ਕੋਲ ਪਹੁੰਚਾਂਗੇ ਜੀ